ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਹੈ। ਸੋ ਇਸ ਪਵਿੱਤਰ ਮੌਕੇ ਦੇ ਉੱਤੇ ਜਿਹੜਾ ਹੈ ਪਾਵਨ ਵਾਲਮੀਕਿ ਤੀਰਥ ਦੇ ਉੱਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਸੋ ਇਸ ਵੇਲੇ ਅਸੀਂ ਖੜੇ ਹਾਂ ਪਾਵਨ ਵਾਲਮੀਕਿ ਤੀਰਥ ਦੇ ਉੱਤੇ ਔਰ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਨੇ ਉਹ ਨਤਮਸਤਕ ਹੋਣ ਲਈ ਆਈਆਂ ਨੇ। ਸਾਡੇ ਨਾਲ ਕੋਈ ਸੈਲਾਨੀ ਆਏ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
मेरा नाम वैद्यनाथ बावरी है।
कहाँ से आए हो आप?
हम वेस्ट बंगाल से आए हैं।
आज भगवान वाल्मीकि जी का प्रगट दिवस है, तो आप वेस्ट बंगाल से यहाँ नतमस्तक होने के लिए आए हो, क्या कहना चाहते हो आप?
मैं कहना चाहूँगा, देखिए मैं तो यहाँ पहले मैंने पहले दफ़ा आया हूँ, तो मुझे यहाँ आके बहुत ही अच्छा लगा। और आज ये मतलब हम लोग नहीं जानते थे कि आज वाल्मीकि जी का ये त्यौहार यहाँ हो रहा है। हम लोग को आने के बाद यहाँ अमृतसर में जब उतरे तब पता चला कि यहाँ त्यौहार हो रहा है। तो हम लोग भी अपने को खूब नसीब वाला हम लोग समझे कि इस त्यौहार पे हम लोग यहाँ पर आज उपस्थित हो पाए हैं।
आप मंदिर में आए हो, आपने मंदिर को देखा और भगवान वाल्मीकि जी की भव्य जो सोने की प्रतिमा है वो देखी है, कैसा लगा दर्शन करके?
देखिए ये तो बहुत ही अच्छा लगा हम लोग को। तो ये तो पंजाब में तो मालूम है जो स्वर्ण मंदिर का नाम जो आप लोग के यहाँ बताया जाता है, तो वो नज़ारा देख के मतलब क्या बोले, खूब ही आप्लुत हैं और खूब अच्छा लगा।
ਜੀ। ਸੋ ਤੁਸੀਂ ਦੇਖਿਆ ਕਿ ਜਿਹੜੇ ਸੈਲਾਨੀ ਇੱਥੇ ਆ ਰਹੇ ਨੇ ਵੈਸਟ ਬੰਗਾਲ ਤੋਂ ਸਪੈਸ਼ਲ, ਜਿਹੜੇ ਉਹ ਭਗਵਾਨ ਦੇ ਦਰਸ਼ਨ ਕਰਨ ਲਈ ਇਸ ਜਗ੍ਹਾ ਤੇ ਆਏ ਨੇ। ਹੋਰ ਵੀ ਇੱਥੇ ਜਿਹੜੇ ਲੋਕ ਨੇ ਨਤਮਸਤਕ ਹੋਣ ਲਈ ਆ ਰਹੇ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਨ ਸ਼ਰਮਾ ਜੀ।
ਸ਼ਰਮਾ ਜੀ, ਅੱਜ ਭਗਵਾਨ ਜੀ ਦਾ ਪ੍ਰਗਟ ਦਿਵਸ ਹੈ, ਤੁਸੀਂ ਕਿਹੜੀ ਜਗ੍ਹਾ ਤੋਂ ਇੱਥੇ ਨਤਮਸਤਕ ਹੋਣ ਲਈ ਆਏ ਹੋ?
ਆਪਾਂ ਆਏ ਜੀ ਜਲੰਧਰੋਂ ਆਏ ਆ ਜੀ। ਬਹੁਤ ਵਧੀਆ ਹੈਗਾ, ਅੰਦਰ ਸਿਸਟਮ ਬਣਿਆ, ਵਾਲਮੀਕੀ ਮਹਾਰਾਜ ਜੀ ਦੀ ਮੂਰਤੀ ਆ, ਬਹੁਤ ਵਧੀਆ ਬਣਿਆ ਜੀ, ਮਨ ਖੁਸ਼ ਹੋ ਗਿਆ ਜੀ।
ਤੁਸੀਂ ਦੇਖਿਆ ਹੋਵੇਗਾ ਕਿ ਭਗਵਾਨ ਦੀ ਜਿਹੜੀ ਪ੍ਰਤਿਮਾ ਹੈ ਸੋਨੇ ਦੀ ਬਣੀ ਹੋਈ, ਬੜੀ ਮਨਮੋਹਕ ਹੈ ਤੇ ਅੱਜ ਪ੍ਰਗਟ ਦਿਵਸ ਵੀ ਹੈ, ਬਹੁਤ ਸਜਿਆ ਹੋਇਆ ਹੈ ਮੰਦਿਰ। ਕਿੱਦਾਂ ਦਾ ਦ੍ਰਿਸ਼ ਲੱਗਾ ਜਦੋਂ ਤੁਸੀਂ ਅੰਦਰ ਗਏ, ਭਗਵਾਨ ਦੇ ਦਰਸ਼ਨ ਕੀਤੇ?
ਬਹੁਤ ਵਧੀਆ ਲੱਗਾ ਜੀ, ਬਹੁਤ ਮਨ ਖੁਸ਼ ਹੋ ਗਿਆ। ਮੂਰਤੀ ਹੈ ਸੋਨੇ ਦੀ, ਬਹੁਤ ਵਧੀਆ ਜੀ, ਬਹੁਤ ਮਨ ਖੁਸ਼ ਹੋ ਗਿਆ। ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਦਰਸ਼ਨ ਕਰਨ, ਕੋਈ ਇਸ਼ਨਾਨ ਵੀ ਕਰ ਰਿਹਾ ਹੈ, ਬਹੁਤ ਵਧੀਆ ਲੱਗਾ ਜੀ।
ਸੋ ਤੁਸੀਂ ਸੁਣਿਆ ਹੈ, ਸ਼ਰਮਾ ਜੀ ਨੇ ਕਿਹਾ ਹੈ ਕਿ ਉਹ ਜਲੰਧਰ ਤੋਂ ਆਏ ਨੇ ਭਗਵਾਨ ਦੇ ਦਰਸ਼ਨ ਕਰਨ ਲਈ, ਭਗਵਾਨ ਦਾ ਆਸ਼ੀਰਵਾਦ ਲੈਣ ਦੇ ਲਈ। ਹੋਰ ਵੀ ਸਾਡੇ ਨਾਲ ਇੱਥੇ ਵੀਰ ਜੀ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਅੱਜ ਤੁਸੀਂ ਆਏ ਹੋ ਭਗਵਾਨ ਜੀ ਦੇ ਦਰਸ਼ਨ ਕਰਨ ਦੇ ਲਈ, ਭਗਵਾਨ ਜੀ ਦਾ ਪ੍ਰਗਟ ਉਤਸਵ ਹੈ, ਕਿਵੇਂ ਦਾ ਲੱਗਾ ਪ੍ਰਭੂ ਦੇ ਦਰਸ਼ਨ ਕਰਕੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਬਹੁਤ ਉਤਸ਼ਾਹ ਮਹਾਰਾਜ, ਸੰਗਤਾਂ 'ਚ ਬਹੁਤ ਉਤਸ਼ਾਹ ਵੇਖਣ ਨੂੰ ਮਿਲਿਆ ਜੀ। ਬਹੁਤ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਨੀਆਂ ਜੀ। ਬਹੁਤ ਬਹੁਤ ਧੰਨਵਾਦ ਜੀ।
ਜੀ।
ਸਤਿ ਸ਼੍ਰੀ ਅਕਾਲ।
ਸੋ ਤੁਸੀਂ ਦੇਖਿਆ ਹੈ ਕਿ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਉਤਸਵ ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚ ਰਹੇ ਨੇ। ਹਾਲਾਂਕਿ ਅੱਜ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਅ, ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਵੀ ਇੱਥੇ ਆ ਕੇ ਭਗਵਾਨ ਨੂੰ ਜਿਹੜਾ ਹੈ ਨਤਮਸਤਕ ਹੋਏ ਨੇ, ਭਗਵਾਨ ਨੂੰ ਮੱਥਾ ਟੇਕਿਆ ਹੈ। ਸੋ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਇੱਥੇ ਸੰਗਤਾਂ ਪਹੁੰਚੀਆਂ ਨੇ ਵੱਖ-ਵੱਖ ਜਗ੍ਹਾ ਤੋਂ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਉਹਨਾਂ ਤੋਂ ਅ, ਤੁਹਾਨੂੰ ਜਾਣੂ ਕਰਵਾਵਾਂਗੇ ਕਿ ਕਿਵੇਂ ਉਹਨਾਂ ਨੇ ਜਿਹੜਾ ਨਤਮਸਤਕ ਹੋ ਕੇ ਅੱਜ ਭਗਵਾਨ ਦੇ ਦਰਸ਼ਨ ਕੀਤੇ ਨੇ, ਭਗਵਾਨ ਦਾ ਜਿਹੜਾ ਉਹ ਧੰਨਵਾਦ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਜਿਹੜਾ ਹੈ ਉਹ ਪੂਰਾ ਸਜਿਆ ਹੋਇਆ ਹੈ। ਜਿਹੜਾ ਮੰਦਿਰ ਹੈ, ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੇ ਨਾਲ ਪੂਰਾ ਸਜਿਆ ਹੋਇਆ ਹੈ ਔਰ ਅੱਜ ਭਗਵਾਨ ਦਾ ਦਰਸ਼ਨ ਕਰਨ ਲਈ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਨੇ ਔਰ ਭਗਵਾਨ ਦਾ ਜਿਹੜਾ ਉਹ ਦਰਸ਼ਨ ਕਰਕੇ ਜਿਹੜਾ ਉਹ ਆਪਣੇ ਆਪ ਨੂੰ ਭਾਗਸ਼ਾਲੀ ਮੰਨ ਰਹੀਆਂ ਨੇ ਕਿ ਉਹ ਭਗਵਾਨ ਦੇ ਘਰ ਆਏ ਨੇ, ਉਹਨਾਂ ਨੇ ਦਰਸ਼ਨ ਕੀਤੇ ਨੇ। ਸਾਡੇ ਨਾਲ ਇੱਥੇ ਕੁਝ ਦੁਕਾਨਦਾਰ ਵੀਰ ਵੀ ਨੇ ਜਿਹੜੇ ਕਿ ਪਾਵਨ ਵਾਲਮੀਕਿ ਤੀਰਥ ਦੇ ਉੱਤੇ ਜਿਹੜੀ ਇੱਥੇ ਨਾਲ ਦੀ ਨਾਲ ਸੰਗਤ ਆਉਂਦੀ, ਉਹਨਾਂ ਦੇ ਲਈ ਜੋੜਿਆਂ ਦੀ ਵਿਵਸਥਾ ਵੀ ਕਰਦੇ ਨੇ, ਪ੍ਰਸ਼ਾਦ ਵੀ ਉਹਨਾਂ ਵੱਲੋਂ ਦਿੱਤਾ ਜਾਂਦਾ ਹੈ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜੀਵ ਕੁਮਾਰ।
ਰਾਜੀਵ ਜੀ, ਅੱਜ ਭਗਵਾਨ ਵਾਲਮੀਕ ਜੀ ਦਾ ਪਾਵਨ ਪ੍ਰਗਟ ਦਿਵਸ ਹੈ, ਬੜੀ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਤਾਂ ਤੁਸੀਂ ਤਾਂ ਪਹਿਲਾਂ ਵੀ ਇੱਥੇ ਰਹਿੰਦੇ ਹੋ, ਕਿੱਦਾਂ ਦਾ ਅੱਜ ਦਾ ਜਿਹੜਾ ਮਾਹੌਲ ਹੈ, ਕਿੱਦਾਂ ਦਾ ਜਿਹੜਾ ਪਾਵਨ ਤੀਰਥ ਦੇ ਉੱਤੇ ਸੰਗਤਾਂ ਆਈਆਂ ਨੇ? ਤੁਸੀਂ ਤਾਂ ਸਵੇਰ ਤੋਂ ਲੈ ਕੇ ਕੱਲ ਤੋਂ ਹੀ ਜਿਹੜਾ ਤੁਸੀਂ ਇੱਥੋਂ ਦੇ ਅਲੌਕਿਕ ਨਜ਼ਾਰੇ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਾ ਅੱਗੇ ਨਾਲੋਂ ਬਹੁਤ ਵਧੀਆ ਇੱਥੇ ਮਤਲਬ ਪਬਲਿਕ ਦਾ ਰੁਝਾਨ ਵਧਿਆ। ਪਹਿਲੇ ਅੱਜ ਤੋਂ ਦਸ ਸਾਲ ਪਹਿਲਾਂ ਕੋਈ ਵੀ ਨਹੀਂ ਆਉਂਦਾ ਸੀ, ਮਤਲਬ ਹੁਣ ਇੰਨਾ ਕੁ ਲੋਕ ਜਾਗਰੂਕ ਹੋਏ ਆ, ਮਤਲਬ ਮਤਲਬ ਦਿਨ ਰਾਤ ਲੋਕ ਆਉਂਦੇ, ਜੋ ਲੰਗਰ ਲੱਗੇ ਆ, ਸਭ ਕੁਝ ਸੁਵਿਧਾ ਬਣੀ ਆ, ਗੌਰਮੈਂਟ ਨੇ ਪੈਸਾ ਲਾਇਆ, ਲਾਈਟਾਂ ਲਾਈਆਂ, ਸਭ ਕੁਝ ਮਤਲਬ ਤੀਰਥ ਸਥਾਨ ਬਹੁਤ ਵਧੀਆ ਮਤਲਬ ਹੈਗਾ, ਸੋਨੇ ਦਾ ਤੀਰਥ ਸਥਾਨ ਬਣ ਗਿਆ। ਦੂਰੋਂ ਦੂਰੋਂ ਪਬਲਿਕ ਆਉਂਦੀ ਹੈ ਇੱਥੇ, ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਵਾਲਮੀਕ ਭਗਵਾਨ ਜੀ ਤੇ ਬੈਠੇ ਗੱਦੀ ਨੀਚੇ ਮਤਲਬ ਮੰਦਿਰ ਬਣਿਆ।
ਅੱਜ ਪ੍ਰਗਟ ਦਿਵਸ ਮੌਕੇ ਤੁਸੀਂ ਸੰਗਤਾਂ ਨੂੰ, ਅੰਮ੍ਰਿਤਸਰ ਦੀਆਂ ਨੂੰ ਔਰ ਬਾਹਰ ਜਿੰਨੇ ਵੀ ਤੁਹਾਨੂੰ ਸੁਣ ਰਹੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਨਾ ਇੱਥੇ ਵੱਧ ਚੜ੍ਹ ਕੇ ਇੱਥੇ ਆਓ, ਦਰਸ਼ਨ ਕਰੋ, ਤੀਰਥ ਸਥਾਨ ਬਣਿਆ ਆ। ਦੁਨੀਆ ਦੇਖੋ ਦਰਬਾਰ ਸਾਹਿਬ ਜਾਂਦੀ ਹੈ, ਤੀਰਥ ਸਥਾਨ ਬਣਿਆ ਵਾਲਮੀਕ ਭਗਵਾਨ ਜੀ, ਕਿੱਡਾ ਪੁਰਾਣਾ ਤੀਰਥ ਸਥਾਨ ਹੈਗਾ ਆ। ਜੁਗਾ ਜੁਗਾ ਇੱਥੋਂ ਦੇਖੋ ਵਾਲਮੀਕ ਭਾਈ ਅੰਮ੍ਰਿਤ ਪੈਦਾ ਕੀਤਾ, ਅੰਮ੍ਰਿਤਸਰ ਨਾਲ ਪਿਆ ਵਾਲਮੀਕ ਤੀਰਥ ਤੋਂ। ਤੇ ਆਓ ਇੱਥੇ ਸਭ ਮ- ਚਲੋ ਇਕੱਠ ਹੋਵੇ ਇੱਥੇ, ਤੀਰਥ ਪਤਾ ਲੱਗੇ ਦੁਨੀਆ ਨੂੰ। ਲਵ ਕੁਸ਼ ਦਾ ਜਨਮ ਸਥਾਨ ਆ, ਸੀਤਾ ਮਾਤਾ ਕੁਟੀਆ ਬਣੀ ਆ, ਹਨੂੰਮਾਨ ਜੀ ਢਾਈ ਟਕਲਾ ਹੈ, ਬਹੁਤ ਤਗੜਾ ਮੰਦਿਰ ਹੈਗਾ ਹੈ। ਲੋਕਾਂ ਨੂੰ ਇਹਦੇ ਬਾਰੇ ਘੱਟ ਪਤਾ ਹੈ ਜੇ ਲੋਕ ਯਾਨੀ ਟੂਰਿਸਟ ਆਉਂਦੇ ਆ, ਇਹਦੇ ਬਾਰੇ ਥੋੜ੍ਹਾ ਪਤਾ ਲੱਗੇ, ਜਾਗਰੂਕ ਲੋਕ ਆਉਣ ਇੱਥੇ ਤੀਰਥ ਤੇ ਆਉਣ ਤੇ ਵੱਧ ਜਾ ਕੇ ਦੁਨੀਆ ਮਤਲਬ ਵੱਧ ਤੋਂ ਵੱਧ ਆਵੇ ਇੱਥੇ ਮਤਲਬ।
ਸੋ ਆਪ ਸਭ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਕਮੈਂਟ ਬਾਕਸ ਦੇ ਵਿੱਚ ਜੈ ਵਾਲਮੀਕੀ ਜ਼ਰੂਰ ਲਿਖਣਾ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ, ਪਾਵਨ ਵਾਲਮੀਕਿ ਤੀਰਥ ਅੰਮ੍ਰਿਤਸਰ।